ਇੱਥੇ ਖਲੋਤੇ ਆ ਡੀਕਨ ਦੇ ਭਰਾ ਨੂੰ ਭਰਾ ਨੂੰ। ਤੂੰ ਕੀ ਲੈਣਾ? ਤੂੰ ਕੀ ਲੈਣਾ?
ਤੂੰ ਕੀ ਲੈਣਾ?
ਕੁਛ ਨਹੀਂ ਲੈਣਾ ਭਾਜੀ।
ਹਾਂ ਤੇ ਫਿਰ ਆਹ ਮਾਈਕ ਜਿਹਾ ਨਾ ਅੱਗੇ ਕਰ ਮੇਰੇ, ਆਹ ਮਾਈਕ ਜਿਹਾ ਨਾ ਅੱਗੇ ਕਰ ਮੇਰੇ, ਮੈਂ ਫੜ ਕੇ ਉਹ ਉੱਥੇ ਸੁੱਟਣਾ ਈ।
ਮੈਂ ਫੜ ਕੇ ਉਹ ਉੱਥੇ ਸੁੱਟਣਾ।
ਮੈਂ ਫੜ ਕੇ ਉਹ ਉੱਥੇ ਸੁੱਟਣਾ ਈ।
ਇਹ ਤੇ ਆਪ ਬੁਲਾਈ ਜਾਂਦੇ ਭਾ ਤੇ ਆਪਾਂ ਤੇ ਆਏ
ਤੇ ਆਹ ਕੈਮਰਾ ਕੂਮਰਾ ਸਾਰਾ ਲਾ ਦੇਣਾ ਈ।
ਤੇ ਆ ਕੈਮਰਾ ਕੂਮਰਾ ਸਾਰਾ ਲਾ ਦੇਣਾ।
ਤੇ ਆਹ ਕੈਮਰਾ ਕੂਮਰਾ ਸਾਰਾ ਲਾ ਦੇਣਾ ਈ।
ਛੱਡ ਯਾਰ, ਕੀ ਚੁੱਪ ਕਰ।
ਤਾਂ ਬਿਲਕੁਲ ਬਿਲਕੁਲ, ਇਹ ਦੇਖ ਸਕਦੇ ਹੋ, ਇੱਕ ਵਾਰ ਸਰਿੰਜਾਂ ਵਿਖਾਓ ਜਰਾ ਇੱਥੇ।
ਮੇਰੇ ਵੱਲ ਆਪਣੀ
ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨਸ਼ੇੜੀ ਨੇ ਇੱਥੇ ਤੁਰੇ ਫਿਰਦੇ ਨੇ, ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ, ਕਿਸ ਤਰੀਕੇ ਦੇ ਨਾਲ ਗੱਲਬਾਤ ਕਰਦੇ ਨੇ, ਉਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦੀ ਹੈ।
ਇੱਥੇ ਬਹੁਤ ਜ਼ਿਆਦਾ ਗੁਰੂ ਨਾਨਕ ਹਸਪੀਟਲ ਦੇ ਅੰਦਰ ਨਸ਼ਾ ਚੱਲਦਾ, ਜੋ ਮੁੰਡੇ ਅੰਦਰੋਂ ਨਸ਼ਾ ਵੀ ਲੈਂਦੇ ਆ, ਗਾਂਹ ਸਪਲਾਈ ਕਰਦੇ।
ਮੇਰੀ ਗੱਲ ਸੁਣੋ, ਇੱਥੇ ਇਸ ਜਗ੍ਹਾ ਨਸ਼ਾ ਛੁਡਾਊ ਕੇਂਦਰ ਹੈ, ਇੱਥੋਂ ਬਾਹਰ ਨਿਕਲ ਕੇ ਇੱਥੇ ਸਰਿੰਜਾਂ ਲਾਉਂਦੇ ਨੇ ਸਾਹਮਣੇ ਸਾਈਡ ਦੇ ਉੱਤੇ।
ਆਪਾਂ ਕੁਛ ਨਹੀਂ ਦੇਖਦੇ, ਪਰ ਮੁੰਡੇ ਨੇਤੀ ਨਸ਼ੇੜੀ ਇੱਥੇ ਖਲੋਤੇ ਹੁੰਦੇ ਆ। ਇੱਥੋਂ ਹੀ ਦਵਾਈ ਲੈਂਦੇ, ਇੱਥੇ ਹੀ ਸਪਲਾਈ ਗਾਂਹ ਕਰਦੇ ਤੇ ਇੱਥੇ ਹੀ ਆਪ ਮਰਦੇ ਵੀ, ਕਈ ਮਰੇ ਵੀ ਹੋਏ ਆ।
ਨਸ਼ੇੜੀਆਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ। ਕੋਈ ਕਹਿੰਦਾ ਮੈਂ ਕੈਮਰਾ ਖੋਹ ਕੇ ਸੁੱਟ ਦਾਂਗਾ, ਕੋਈ ਕਹਿੰਦਾ ਮੈਂ ਮਾਈਕ ਖੋਹ ਕੇ ਸੁੱਟ ਦਾਂਗਾ, ਕੋਈ ਕਹਿੰਦਾ ਇੱਥੇ ਮੇਰੀ ਵੀਡੀਓ ਨਾ ਬਣਾਈ ਜਾਵੇ। ਤਾਂ ਨਸ਼ਾ ਤਾਬੜਤੋੜ ਚੱਲਦਾ ਪਿਆ। ਕੋਈ ਵੀ ਨਹੀਂ ਗੱਲ ਕਰਨਾ ਚਾਹੁੰਦਾ ਕਿ ਪੰਗਾ ਕੌਣ ਲਵੇ ਕਿਸੇ ਦੇ ਨਾਲ, ਨਸ਼ੇੜੀ ਨਾਲ ਕਿਸੇ ਨਾਲ ਪੰਗਾ ਕੌਣ ਲਵੇ ਤੇ ਕੌਣ ਪੰਗਾ ਨਾ ਲਵੇ। ਵੱਡੀ ਗੱਲ ਹੈ ਪਵਨ ਜੀ, ਕੋਈ ਬੋਲ ਕੇ ਨਹੀਂ ਰਾਜੀ ਕਿਉਂਕਿ ਡਰ ਲੱਗਦਾ ਕਿ ਨਸ਼ੇੜੀ ਨੇ ਪਤਾ ਨਹੀਂ ਕੀ ਕਰ ਦੇਣਾ ਆ ਕੇ।
ਔਰ ਜਿਹੜੇ ਵੀ ਨਸ਼ੇੜੀ ਇਸ ਵੇਲੇ ਇੱਥੇ ਖੜੇ ਸੀ, ਆਪ ਜੀ ਦਾ ਕੈਮਰਾ ਵੇਖ ਕੇ ਇੱਥੋਂ ਭੱਜ ਗਏ।
ਕੀ ਆ? ਵੈਸੇ ਆਏ ਹਾਂ, ਹਸਪੀਟਲ 'ਚ ਮਰੀਜ਼, ਆਇਓ ਨਾਲ, ਆਇਓ ਨਾਲ।
ਕਿਹੜਾ ਮਰੀਜ਼? ਉਹ ਮੈਂ ਕੀ ਕਰਨਾ, ਕਿਹੜਾ ਮਰੀਜ਼ ਆ?
ਓਏ ਆ- ਆਏਗਾ ਨਾਲ ਤੇ ਦੱਸਾਂਗਾ।
ਨਾ ਵੀਰ ਜੀ, ਮੈਂ ਨਹੀਂ ਆਣਾ, ਵੈਸੇ ਦੱਸ ਦੋ।
ਤੇ ਬਸ ਮੈਂ ਨਹੀਂ ਦੱਸਣਾ, ਨਹੀਂ ਦੱਸਣਾ ਕਿ ਇੱਥੇ ਖਲੋਤੇ ਆ ਡੀਕਨ ਦੇ ਭਰਾ ਨੂੰ ਭਰਾ ਨੂੰ।
ਨਹੀਂ ਦੱਸਣਾ ਇੱਥੇ ਕੀ ਕਰਦੇ ਪਏ ਆ?
ਤੂੰ ਕੀ ਲੈਣਾ? ਤੂੰ ਕੀ ਲੈਣਾ?
ਮੈਂ ਕੁਛ ਨਹੀਂ ਲੈਣਾ ਭਾਜੀ, ਮੈਂ ਕੁਛ ਨਹੀਂ ਲੈਣਾ।
ਹਾਂ ਤੇ ਫਿਰ ਆ ਮਾਈਕ ਜਿਹਾ ਨਾ ਅੱਗੇ ਕਰ ਮੇਰੇ, ਮਾਈਕ ਨਾ ਅੱਗੇ ਕਰ, ਮੈਂ ਫੜ ਕੇ ਉਹ ਉੱਥੇ ਸੁੱਟਣਾ ਈ।
ਕੀ ਕਰਾਂ? ਹਾਂਜੀ,
ਛੱਡੋ, ਕੋਈ ਗੱਲ ਨਹੀਂ, ਐਵੇਂ ਹੀ ਤੁਸੀਂ ਕਰ
ਮੈਂ ਤੇ ਇਹ ਤੇ ਆਪ ਬੁਲਾਈ ਜਾਂਦੇ ਆ ਭਾ ਤੇ ਆਪਾਂ ਤੇ ਆ ਗਏ ਨਹੀਂ।
ਆ ਮੈਂ ਉਹ ਉੱਥੇ ਜਾਣਾ ਏ ਤੇ ਆ ਕੈਮਰਾ ਕੂਮਰਾ ਸਾਰਾ ਲਾ ਦੇਣਾ ਈ।
ਛੱਡ ਯਾਰ, ਕੀ ਚੁੱਪ ਕਰ।
ਤਾਂ ਬਿਲਕੁਲ ਬਿਲਕੁਲ, ਇਹ ਦੇਖ ਸਕਦੇ ਹੋ, ਇੱਕ ਵਾਰ ਸਰਿੰਜਾਂ ਵਿਖਾਓ ਜਰਾ ਇੱਥੇ।
ਮੇਰੇ ਵੱਲ ਆਪਣੀ ਸ਼ਕਲ ਵੇਖ।
ਤਾਂ ਖਾਸ ਤਸਵੀਰ ਜਿਹੜੀ ਆ ਜ਼ਰੂਰ ਇਸ ਜਗ੍ਹਾ ਦੇ ਉੱਤੇ ਨਜ਼ਰ ਆਉਂਦੀ ਪਈ ਆ। ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨਸ਼ੇੜੀ ਨੇ ਇੱਥੇ ਤੁਰੇ ਫਿਰਦੇ ਨੇ, ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ, ਕਿਸ ਤਰੀਕੇ ਦੇ ਨਾਲ ਗੱਲਬਾਤ ਕਰਦੇ ਨੇ, ਉਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦੀ ਹੈ। ਤਾਂ ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ, ਜਿੱਥੇ ਇਹ ਇਹ ਨਸ਼ਾ ਛੁਡਾਊ ਕੇਂਦਰ ਆ। ਆਜੋ ਇੱਕ ਵਾਰ ਆ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਧਰ ਨਸ਼ਾ ਛੁਡਾਊ ਕੇਂਦਰ ਆ, ਇੱਧਰਲੀ ਸਾਈਡ ਤੇ ਨਸ਼ਾ ਛੁਡਾਊ ਕੇਂਦਰ ਆ। ਤਾਂ ਅੰਦਰ ਚੱਲ ਕੇ ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੰਦਰ ਦਾ ਮਾਹੌਲ ਹੈ।
ਅ, ਮਿਲਦੀ ਵੀ ਸਹੀ ਤਰੀਕੇ ਦਵਾਈ ਦਵਾਈ ਸਾਰੀ ਮਿਲਦੀ ਵੀ ਸਹੀ ਤਰੀਕੇ?
ਹਾਂਜੀ ਹਾਂਜੀ।
ਇਹ ਨਸ਼ੇ ਛੁਡਾਊ ਕੇਂਦਰ ਹੈ ਨਾ?
ਹਾਂਜੀ।
ਕਿੰਨੇ ਕੀ ਜਣੇ ਆ ਜਾਂਦੇ ਵੈਸੇ ਨੌਜਵਾਨ?
ਕਾਫੀ ਆ ਜਾਂਦੇ ਜੀ।
ਤੰਗ ਪਰੇਸ਼ਾਨ ਤੇ ਨਹੀਂ ਮੈਂ ਕਰਦਾ ਕੋਈ? ਮਿਲ ਜਾਂਦੀ ਮਿਲ ਜਾਂਦੀ ਹੈ?
ਨਹੀਂ ਨਹੀਂ, ਬਹੁਤ ਵਧੀਆ ਦਵਾਈ ਮਿਲ ਜਾਂਦੀ। ਹਾਂਜੀ, ਵਧੀਆ।
ਅੱਛਾ, ਬਾਹਰ ਵੀ ਕਰਦੇ ਮੁੰਡੇ ਨਸ਼ਾ ਕੋਈ?
ਬਾਹਰ ਕਰਦੇ ਹੋਗੇ, ਪਰ ਇੱਥੇ ਅਸੀਂ ਦਵਾਈ ਲਈ ਦੀ, ਆਪਦੀ ਦਵਾਈ ਮਿਲ ਜਾਂਦੀ।
ਨਹੀਂ ਨਹੀਂ, ਤੁਸੀਂ ਤੇ ਦਵਾਈ ਲੈਂਦੇ ਪਏ, ਮੈਨੂੰ ਪਤਾ। ਬਾਹਰ ਤੁਹਾਨੂੰ ਵੈਸੇ ਤੁਹਾਡੀ ਨੌਲੇਜ ਹੈਗਾ ਵੀ ਬਾਹਰ ਕਰਦੇ ਨਸ਼ਾ ਮੁੰਡੇ?
ਬਹੁਤ ਜੀ, ਇੱਥੇ ਸਰਿੰਜਾਂ ਦੇਖ ਲੈਣੀਆਂ ਜੀ, ਜਗ੍ਹਾ ਤੇ ਪਈਆਂ ਵਾਧੂ ਜੀ।
ਕਰਦੇ ਇਹਦਾ ਮਤਲਬ ਵਾਧੂ ਕਰਦੇ
ਹਾਂਜੀ, ਸਮਾਨ ਲਾਉਂਦੇ ਆ ਜੋ ਵੀ ਆ, ਸਰਿੰਜਾਂ ਇੱਥੇ ਸੱਟ ਸੁੱਟ ਜਾਂਦੇ ਸ਼ਰੇਆਮ ਜੀ।
ਸ਼ਰੇਆਮ ਹੀ। ਤਾਂ ਬਿਲਕੁਲ, ਤਾਂ ਸ਼ਰੇਆਮ ਬਾਹਰ ਨਸ਼ਾ ਚੱਲਦਾ ਹੈ, ਵੀਰ ਹੋਣਾ ਨੇ ਦੱਸਿਆ। ਤਾਂ ਇਹ ਖਾਸ ਤਸਵੀਰ ਹੈ ਨਸ਼ਾ ਛੁਡਾਊ ਕੇਂਦਰ ਦੀ, ਕਿਸ ਤਰੀਕੇ ਨਾਲ ਤਿਆਰੀਆਂ ਨੇ ਉਹ ਦੇਖ ਸਕਦੇ ਹੋ ਫਿਲਹਾਲ ਦੀ ਘੜੀ। ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ, ਕਿੰਨੇ ਕੁ ਪੇਸ਼ੈਂਟ ਆ ਜਾਂਦੇ ਆ ਰੋਜ਼ ਦੇ?
ਹੂੰ ਆ ਹੀ ਜਾਂਦੇ, ਘੱਟੋ ਘੱਟ ਵੀਰ ਦੋ ਸੌ ਦੇ ਲਾਗੇ ਆ ਜਾਂਦੇ ਆ। ਹੂੰ।
ਅੱਛਾ, ਮੁੰਡੇ ਬਾਹਰ ਨਸ਼ਾ ਕਰਦੇ ਆ, ਉਹ ਉਹ ਕਦੀ ਉਹਦਾ ਉਹਦੇ ਬਾਰੇ ਹੈਗੀ ਤੁਹਾਨੂੰ ਨੌਲੇਜ?
ਨਹੀਂ ਵੀਰ ਜੀ, ਸਾਡੇ ਕੋਲ ਇੱਥੇ ਇੱਦਾਂ ਕਿ ਇੱਥੇ ਅਸੀਂ ਆਪਣੀ ਮੈਡੀਸਨ ਪੀਸ ਕੇ ਦਿੰਦੇ ਹਾਂ, ਬਾਕੀ ਡਾਕਟਰ ਸਾਹਿਬ ਨੂੰ ਅੰਦਰ। ਹੂੰ।
ਤਾਂ ਬਿਲਕੁਲ ਡਾਕਟਰ ਸਾਹਿਬ ਨਾਲ ਵੀ ਜ਼ਰੂਰ ਅਸੀਂ ਗੱਲ ਕਰਾਂਗੇ, ਪਰ ਇੱਕ ਵਾਰੀ ਫਿਰ ਆਪਾਂ ਬਾਹਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੇਖੋ ਨਸ਼ਾ ਕਰਦੇ ਨੇ ਤੇ ਉੱਤੋਂ ਲੜਨ ਨੂੰ ਪੈਂਦੇ ਨੇ। ਇਸ ਤਰ੍ਹਾਂ ਦੇ ਇਸ ਜਗ੍ਹਾ ਦੇ ਉੱਤੇ ਨੌਜਵਾਨ ਨੇ ਜਿਹੜੇ ਨਸ਼ਾ ਕਰਦੇ ਨੇ। ਤਾਂ ਨਸ਼ਾ ਵੈਸੇ ਵੀ ਨਸ਼ੇ ਦੇ ਵਿੱਚ ਬੰਦਾ ਬੰਦਾ ਅੰਨਾ ਹੋ ਜਾਂਦਾ ਨਸ਼ਾ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਇੱਥੇ ਨਸ਼ਾ ਹੁੰਦਾ ਵਾ?
ਇੱਥੇ ਬਹੁਤ ਜ਼ਿਆਦਾ ਗੁਰੂ ਨਾਨਕ ਹਸਪੀਟਲ ਦੇ ਅੰਦਰ ਨਸ਼ਾ ਚੱਲਦਾ, ਜੋ ਮੁੰਡੇ ਅੰਦਰੋਂ ਨਸ਼ਾ ਵੀ ਲੈਂਦੇ ਆ, ਗਾਂਹ ਸਪਲਾਈ ਕਰਦੇ।
ਮੇਰੀ ਮੇਰੀ ਗੱਲ ਸੁਣੋ, ਇੱਥੇ ਜ- ਇਸ ਜਗ੍ਹਾ ਆਹ ਨਸ਼ਾ ਛੁਡਾਊ ਕੇਂਦਰ ਹੈ, ਇੱਥੋਂ ਬਾਹਰ ਨਿਕਲ ਕੇ ਇੱਥੇ ਸਰਿੰਜਾਂ ਲਾਉਂਦੇ ਨੇ ਸਾਹਮਣੇ ਸਾਈਡ ਦੇ ਉੱਤੇ ਮੁੰਡੇ?
ਆਪਾਂ ਕੁਛ ਨਹੀਂ ਦੇਖਦੇ, ਪਰ ਮੁੰਡੇ ਨੇਤੀ ਨਸ਼ੇੜੀ ਇੱਥੇ ਖਲੋਤੇ ਹੁੰਦੇ ਆ। ਇੱਥੋਂ ਹੀ ਦਵਾਈ ਲੈਂਦੇ, ਇੱਥੇ ਹੀ ਸਪਲਾਈ ਗਾਂਹ ਕਰਦੇ ਤੇ ਇੱਥੇ ਹੀ ਆਪ ਮਰਦੇ ਵੀ, ਕਈ ਮਰੇ ਵੀ ਹੋਏ ਆ ਇੰਜੈਕਸ਼ਨ ਲਾ ਲਾ।
ਇਹ ਖਲੋਤੇ ਨੇ। ਹਾਂ, ਤੇ ਤੁਸੀਂ ਇੱਥੇ ਕਿਤੇ ਕੀ ਕਰਦੇ ਜੀ ਤੁਹਾਡੇ?
ਅਸੀਂ ਇੱਥੇ ਤੇ ਮੇਰਾ ਵੀਰ ਜੀ ਕੱਪੜੇ ਦਾ ਕੰਮ ਆ।
ਕਿੰਨੀ ਦੇਰ ਕਿੰਨੀ ਦੇਰ ਹੋ ਗਈ ਤੁਹਾਨੂੰ?
ਮੈਂ ਸੱਤ ਸਾਲ ਤੋਂ ਛੋਟੇ ਗੇਟ ਦੇ ਉੱਤੇ ਮੇਰੇ ਕੱਪੜੇ ਦੀ ਦੁਕਾਨ ਹੀ।
ਤੇ ਹੁਣ ਇੱਥੇ ਵੱਡੇ ਗੇਟ ਦੇ ਬਾਹਰ?
ਹਾਂਜੀ, ਹੁਣ ਵੱਡੇ ਗੇਟ ਦੇ ਉੱਤੇ ਆ, ਜੋ ਕਿ ਅਸੀਂ ਘਰੋਂ ਆਉਣਾ ਜਾਣਾ ਮੁਸ਼ਕਲ ਲੱਗਦਾ ਸੀ। ਮੇਰਾ ਬੱਚਾ ਪੰਜਾਹ ਰੁਪਏ ਦੇ ਲਾਲਚ ਨੂੰ ਮਾਰਿਆ ਗਿਆ।
ਕਿਤੇ ਨਾ ਕਿਤੇ ਸਵਾਲ ਇਹ ਜ਼ਰੂਰ ਖੜੇ ਹੁੰਦੇ ਪਏ ਨੇ ਕਿ ਅ, ਕਿਸ ਤਰੀਕੇ ਦੇ ਨਾਲ ਇਹ ਸਿਸਟਮ ਜਿਹੜਾ ਵਾ ਉਹ ਚੱਲਦਾ ਪਿਆ। ਨਸ਼ੇੜੀਆਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ। ਕੋਈ ਕਹਿੰਦਾ ਮੈਂ ਕੈਮਰਾ ਖੋਹ ਕੇ ਸੁੱਟ ਦਾਂਗਾ, ਕੋਈ ਕਹਿੰਦਾ ਮੈਂ ਮਾਈਕ ਖੋਹ ਕੇ ਸੁੱਟ ਦਾਂਗਾ, ਕੋਈ ਕਹਿੰਦਾ ਇੱਥੇ ਮੇਰੀ ਵੀਡੀਓ ਨਾ ਬਣਾਈ ਜਾਵੇ। ਤਾਂ ਨਸ਼ਾ ਤਾਬੜਤੋੜ ਚੱਲਦਾ ਪਿਆ। ਸਰਿੰਜਾਂ ਦੱਸਦੀਆਂ ਪਈਆਂ ਨੇ ਕਿ ਕਿਸ ਤਰੀਕੇ ਨਾਲ ਸਰਿੰਜਾਂ ਨੇ ਅੰਦਰੋਂ ਜਿਹੜੇ ਨਸ਼ੇੜੀ ਨਿਕਲਦਾ ਪਿਆ, ਉਹ ਵੀ ਦੱਸਦਾ ਹੈ ਕਿ ਇਹ- ਇਸ ਜਗ੍ਹਾ ਦੇ ਉੱਤੇ ਅ, ਨੌਜਵਾਨ ਟੀਕੇ ਲਗਾਉਂਦੇ ਨੇ, ਨਸ਼ਾ ਕਰਦੇ ਨੇ। ਤਾਂ ਅ, ਜਿਹੜੀ ਭੈਣ ਇੱਥੇ ਮੌਜੂਦ ਆ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਥੇ ਨਸ਼ੇੜੀ ਮੌਜੂਦ ਨਜ਼ਰ ਆਉਂਦੇ ਨੇ। ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਨਜ਼ਰ ਆਉਂਦੇ ਕਿ ਕਿਸ ਤਰੀਕੇ ਦੇ ਅ, ਦੇ ਨਾਲ ਸਿਸਟਮ ਬਣ ਚੁੱਕਿਆ। ਪੰਜਾਬ ਸਰਕਾਰ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਜਾਂ ਅੰਮ੍ਰਿਤਸਰ ਪ੍ਰਸ਼ਾਸਨ ਦੀ, ਪੁਲਿਸ ਕਮਿਸ਼ਨਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਬਹੁਤ ਐਫਰਟ ਲਗਾਏ ਜਾ ਰਹੇ ਨੇ ਕਿ ਕਿਸੇ ਤਰੀਕੇ ਨਸ਼ੇ ਨੂੰ ਜੜੋਂ ਮੁਕਾ ਦਿੱਤਾ ਜਾਵੇ। ਪਰ ਫਿਰ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਕਿ ਨਸ਼ਾ ਖਤਮ ਹੋਏਗਾ ਕਿ ਨਹੀਂ ਹੋਏਗਾ। ਪੁਲਿਸ ਨੂੰ ਪਤਾ ਨਹੀਂ ਲਾਗੇ ਥਾਣਾ ਵਾ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਇਹ ਇੱਥੇ ਹੋ ਰਿਹਾ, ਅੰਦਰ ਥਾਣਾ ਵਾ, ਇੱਥੇ ਗੱਡੀਆਂ ਖਲੋਂਦੀਆਂ ਪੁਲਿਸ ਦੀਆਂ, ਉਹ ਕੋ ਪਿੱਛੇ ਗੱਡੀ ਆ ਗਈ।
ਜੀ ਬਿਲਕੁਲ, ਇਹੀ ਤੇ ਮੈਂ ਗੱਲ ਕਰ ਰਿਹਾ ਕਿ ਇਹੋ ਹੀ ਤੇ ਨਾਕਿਸ ਕਾਰਕਰਦਗੀ ਆ, ਬੈਡ ਪਰਫਾਰਮੈਂਸ ਆ ਕਿ ਇਹ ਨਾਲ ਥਾਣਾ ਹੋਵੇ, ਨਾਲ ਐਸਐਚਓ ਵੀ ਬੈਠਦਾ ਹੋਵੇ ਤੇ ਉਹਦੇ ਬਿਲਕੁਲ ਐਡਜੋਇਨਿੰਗ ਦਸ ਦਸ ਵੀਹ ਮੀਟਰ ਦੀ ਦੂਰੀ ਦੇ ਉੱਤੇ ਇੰਨੇ ਵੱਡੇ ਲੈਵਲ ਦੇ ਉੱਤੇ ਸਰਿੰਜਾਂ ਪਬਲਿਕਲੀ ਬਰਾਮਦ ਹੋ ਜਾਣ ਤੇ ਕੋਈ ਪੁਲਿਸ ਦਾ ਅਮਲਾ ਇੱਥੇ ਮੌਜੂਦ ਨਾ ਹੋਵੇ।
ਉਹ ਥਾਂ ਉਹ ਵੀ ਦਿਖਾਓ। ਬਿਲਕੁਲ ਬਿਲਕੁਲ, ਇਹ ਦੇਖੋ ਪੁਲਿਸ ਦੀਆਂ ਗੱਡੀਆਂ ਇੱਥੇ ਘੁੰਮਦੀਆਂ ਪਈਆਂ, ਕਿਸੇ ਨੂੰ ਪਤਾ ਨਹੀਂ ਹੈ। ਤਾਂ ਫਿਲਹਾਲ
ਜੀ, ਇਹ ਬਿਲਕੁਲ ਠੀਕ ਹੈ ਕਿ ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਦਾ ਕਿ ਮੀਡੀਆ ਪਰਸਨਸ ਜਿਹੜੇ ਆ ਇੱਥੇ ਪਹੁੰਚ ਗਏ ਆ, ਉਸ ਤੋਂ ਬਾਅਦ ਹੀ ਫਿਰ ਇਹ ਆਪਣੀ ਕਾਰਵਾਈ ਜਿਹੜੀ ਆ ਉਹ ਸਰੰਜਾਮ ਕਰਦੇ ਆ, ਖਾਨਾ ਪੂਰਤੀ ਕਰਨ ਆ ਜਾਂਦੇ ਆ, ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਪਰ ਔਨ ਗਰਾਊਂਡ ਸਿਚੁਏਸ਼ਨ ਇਹ ਹੈਗੀ ਆ ਕਿ ਇੱਕ ਹਸਪਤਾਲ ਦੇ ਵਿੱਚ ਵੱਡੇ ਲੈਵਲ ਤੇ ਨਸ਼ੇੜੀਆਂ ਦਾ ਇਕੱਠਾ ਹੋ ਜਾਣਾ, ਵੱਡੇ ਲੈਵਲ ਦੇ ਉੱਤੇ ਸਰਿੰਜਾਂ ਬਰਾਮਦ ਹੋ ਜਾਣੀਆਂ, ਵੱਡੇ ਲੈਵਲ ਤੇ ਐਚ I ਵੀ ਵਰਗੇ ਭਿਆਨਕ ਬਿਮਾਰੀਆਂ ਦੇ ਪੇਸ਼ੈਂਟਸ ਹੋਣੇ, ਇਹ ਸਿੱਧਾ ਸਿੱਧਾ ਸਮਝ ਆਉਂਦਾ ਕਿ ਸਾਡੀ ਪੰਜਾਬੀ ਦਾ ਘਾਣ ਅੱਜ ਵੀ ਉਸੇ ਤਰੀਕੇ ਚੱਲ ਚੱਲ ਰਿਹਾ ਹੈਗਾ। ਪੰਜਾਬ ਦੇ ਲੋਕਾਂ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ। ਜਿਨ੍ਹਾਂ ਕੋਲ ਪੈਸੇ ਉਹ ਵਿਦੇਸ਼ਾਂ ਨੂੰ ਜਾ ਰਹੇ ਆ, ਜਿਹੜੇ ਇੱਥੇ ਰਹਿ ਗਏ ਆ ਉਹ ਨਸ਼ੇ ਦੇ ਵਿੱਚ ਗ੍ਰਸਤ ਹੋ ਕੇ ਆਪਣੇ ਆਪ ਨੂੰ ਤੇ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਉਜਾੜ ਰਿਹਾ। ਸਰਕਾਰ ਨੂੰ ਚਾਹੀਦਾ ਕਿ ਤੁਰੰਤ ਸਪੈਸ਼ਲੀ ਜਿਹੜਾ ਇੱਥੇ ਮੌਕੇ ਤੇ ਇਸ ਵੇਲੇ ਤੁਸੀਂ ਦਿਖਾਇਆ ਆ, ਉਹਦੇ ਉੱਤੇ ਬਹੁਤ ਵੱਡਾ ਐਕਸ਼ਨ ਲਵੇ, ਕਾਨੂੰਨੀ ਕਾਰਵਾਈ ਕਰੇ, ਤਾਂ ਕਿ ਇੱਥੇ ਆਉਣ ਜਾਣ ਵਾਲੇ ਲੋਕ, ਆਮ ਪੇਸ਼ੈਂਟਸ, ਆਮ ਰਾਹਗੀਰ, ਗੁਜ਼ਰ ਬਸਰ ਕਰਨ ਵਾਲੇ ਲੋਕ ਆ, ਉਹਨਾਂ ਦੀ ਜਾਨ ਸੁਰੱਖਿਅਤ ਰਹਿ ਸਕੇ ਔਰ ਇਦਾਂ ਦੇ ਜੰਜਾਲ ਤੋਂ, ਇਦਾਂ ਦੇ ਕੋਹੜ ਤੋਂ ਇਹ ਲੋਕ ਮੁਕਤੀ ਪਾ ਸਕਣ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੇ ਕੋਹੜ ਤੋਂ ਮੁਕਤੀ ਪਾ ਸਕਣ। ਨੌਜਵਾਨ ਜਿਹੜਾ ਹੈ ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਜਿਸ ਤਰ੍ਹਾਂ ਧੱਸਦਾ ਜਾਂਦਾ, ਤਾਂ ਅੰਦਰ ਥਾਣਾ ਦੇ ਚੱਲ ਕੇ ਦੇਖਦੇ ਹਾਂ। ਫਿਲਹਾਲ ਸਮਾਜ ਸੇਵਕ ਜਿਹੜੇ ਨੇ ਉਹ ਥਾਣੇ ਦੇ ਅੰਦਰ ਪਹੁੰਚੇ ਨੇ। ਸਾਡਾ ਜਿਹੜਾ ਫਰਜ਼ ਹੈ ਕਿ ਅਸੀਂ ਪੁਲਿਸ ਦੇ ਨਾਲ ਵੀ ਚੰਦ ਗੱਲਾਂ ਸਾਂਝੀਆਂ ਜ਼ਰੂਰ ਕਰੀਏ ਕਿ ਮੌਕੇ ਤੇ ਡਿਊਟੀ ਕਿਹਨਾਂ ਦੀ ਹੈ, ਕਿਸ ਤਰੀਕੇ ਦੇ ਨਾਲ ਡਿਊਟੀ ਜਿਹੜੀ ਆ ਨਿਭਾਈ ਜਾ ਰਹੀ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ।
ਤੇ
ਤਾਂ ਸਰ ਕਿੱਥੇ ਗਏ ਨੇ ਸਰ? ਸਰ ਇਹ ਕਿਉਂ ਇਸ ਵੇਲੇ ਕੌਣ ਦੇਖਦਾ ਪਿਆ ਡਿਊਟੀ?
ਐਸਐਚਓ ਸਾਹਿਬ ਨਹੀਂ ਆਏ ਜੀ? ਅੱਛਾ, ਅਜੇ ਨਹੀਂ ਆਏ। ਤੇ ਡਿਊਟੀ ਅਫਸਰ ਹੈਗੇ ਇੱਥੇ?
ਡਿਊਟੀ ਅਫਸਰ ਕੌਣ ਨੇ?
ਨਾਲ ਦੇ ਕਮਰੇ 'ਚ ਕਹਿੰਦੇ ਜੀ।
ਤਾਂ ਤਾਂ ਨਾਲ ਦੇ ਕਮਰੇ 'ਚ ਹੀ ਦੱਸਦੇ ਪਏ ਨੇ ਡਿਊਟੀ ਅਫਸਰ, ਤਫਤੀਸ਼ ਰੂਮ, ਡਿਊਟੀ ਅਫਸਰ। ਤਾਂ ਬਿਲਕੁਲ, ਤਾਂ ਇੱਧਰ ਵੀ ਫਿਲਹਾਲ
ਨਹੀਂ ਹੈਗੇ, ਆ ਜਾਓ। ਐਸਐਚਓ ਵੀ ਇੱਥੇ ਨਹੀਂ ਹੈ, ਡਿਊਟੀ ਅਫਸਰ ਵੀ ਇੱਥੇ ਨਹੀਂ।
ਡਿਊਟੀ ਅਫਸਰ ਵੀ ਕੋਈ ਨਹੀਂ ਹੈ ਸਰ। ਤੇ ਹਾਂਜੀ,
ਵੂਮਨ ਹੈਲਪਲਾਈਨ ਡੈਸਕ ਵੀ ਕੋਈ ਨਹੀਂ ਹੈਗਾ ਜੀ। ਵੂਮਨ ਹੈਲਪਲਾਈਨ ਡੈਸਕ ਤੇ ਵੀ ਕੋਈ ਨਹੀਂ ਹੈਗਾ। ਹਾਂ, ਚਲੋ,
ਇੱਥੇ ਫਿਰ ਜੇ ਕਿਸੇ ਨੇ ਕੰਪਲੇਂਟ ਲਿਖਾਣੀ ਹੋਵੇ ਤੇ ਕਿਸ ਤਰ੍ਹਾਂ ਕਰੇਗਾ?
ਹਾਂ, ਕੋਈ ਠੀਕ ਆ, ਚਲੋ ਕੋਈ ਨਹੀਂ, ਐਸਐਚਓ ਵੀ ਇੱਥੇ ਨਹੀਂ ਹੈਗੇ।
ਮਸਾ ਕੋਈ ਵੀ ਨਹੀਂਗਾ।
ਪਰ ਪਰ ਬੜੀ ਭਿਆਨਕ ਗੱਲ ਹੈ ਜੀ, ਐਡੇ ਵੱਡੇ ਲੈਵਲ ਤੇ ਡਰੱਗ ਐਡਿਕਟਸ ਕੋਲ ਖੜੇ ਆ, ਵੱਡੇ ਲੈਵਲ ਤੇ ਆਮ ਜਨਤਾ ਨੂੰ ਵੀ ਉਹਨਾਂ ਤੋਂ ਖਤਰਾ ਆ, ਲੜਨ ਨੂੰ ਪੈਂਦੇ ਆ, ਮੀਡੀਆ ਕਰਮਚਾਰੀਆਂ ਦੇ ਨਾਲ ਵੀ ਝਗੜਾ ਕਰਨ ਦੀ ਕੋਸ਼ਿਸ਼ ਕੀ ਉਹਨਾਂ ਨੇ ਕੀਤੀ।
ਥਾਣੇ ਦੇ ਅੰਦਰ ਦੀਆਂ ਤਸਵੀਰਾਂ ਸਾਂਝੀਆਂ। ਹਾਂ ਹੂੰ
ਸਾਰੀਆਂ ਗੱਲਾਂ ਅਸੀਂ ਆਪਣੇ ਸਾਹਮਣੇ ਦੇਖ ਲਈਆਂ, ਪਰ ਇਸ ਵੇਲੇ ਐਸਐਚਓ ਦੀ ਇੱਥੇ ਮੌਜੂਦ ਨਾ ਹੋਣਾ, ਡਿਊਟੀ ਆਫੀਸਰ ਕੋਈ ਮੌਜੂਦ ਨਾ ਹੋਣਾ, ਇਹ ਸਿੱਧਾ ਸਿੱਧਾ ਸਾਨੂੰ ਦੱਸ ਰਿਹਾ ਕਿ ਇਹ ਸਾਰਾ ਸਿਸਟਮ ਜਿਹੜਾ ਇਸ ਗੁਰੂ ਨਗਰੀ ਦੇ ਵਿੱਚ ਚੱਲ ਰਿਹਾ ਆ।
ਇੰਚਾਰਜ ਵੀ
ਨਸ਼ੇ ਦੀ ਵੱਡੀ ਭਰਮਾਰ ਆ, ਪਰ ਪੁਲਿਸ ਜਿਹੜੇ ਆਫੀਸਰਸ ਹੈਗੇ ਆ, ਉਹ ਔਨ ਡਿਊਟੀ ਇਸ ਵੇਲੇ ਮੌਜੂਦ ਨਹੀਂ ਹੈਗੇ। ਸੋ ਇਸ ਕਰਕੇ ਜੇ ਖੁਦਾ ਨਾ ਖਾਸਤਾ ਉੱਥੇ ਕੋਈ ਇਦਾਂ ਦੀ ਮਾੜੀ ਹਰਕਤ ਹੋ ਜਾਂਦੀ ਤੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਲੋਕ ਜਾਂ ਤੁਸੀਂ ਲੋਕ ਕਿਸੇ ਵੀ ਲੈਵਲ ਦੇ ਉੱਤੇ ਪੁਲਿਸ ਨੂੰ ਇਨਫੋਰਮ ਕਰ ਸਕਦੇ ਸੀ, ਕਿਉਂਕਿ ਐਸਐਚਓ ਵੀ ਇੱਥੇ ਇਸ ਵੇਲੇ ਮੌਜੂਦ ਨਹੀਂ ਹੈਗੇ। ਸੋ ਇਸ ਕਰਕੇ ਮਾੜੀ।
ਤਾਂ ਬਿਲਕੁਲ ਬਿਲਕੁਲ ਜਿਸ ਤਰੀਕੇ ਨਾਲ ਇਹ ਦੱਸਿਆ ਜਾ ਰਿਹਾ ਕਿ ਕੋਈ ਡਿਊਟੀ ਅਫਸਰ ਫਿਲਹਾਲ ਨਹੀਂ ਹੈਗਾ, ਹੋ ਸਕਦਾ ਕਿ ਕੋਰਟ ਦੇ ਵਿੱਚ ਗਏ ਹੋਣ, ਡਿਊਟੀਆਂ ਲੱਗੀਆਂ ਹੁੰਦੀਆਂ ਨੇ, ਪੁਲਿਸ ਦਾ ਸਟਾਫ ਪੁਲਿਸ ਦਾ ਵੀ ਘੱਟ ਹੈ, ਕੰਮ ਜ਼ਿਆਦਾ ਹੈ, ਇਹ ਅਸੀਂ ਕਹਿ ਸਕਦੇ ਹਾਂ। ਪਰ ਜੇਕਰ ਕੋਈ ਘਟਨਾ ਘਟ ਜਾਂਦੀ ਹੈ ਤਾਂ ਫਿਰ ਉਹਨੂੰ ਨਜਿੱਠਣ ਵਾਸਤੇ ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਉਹ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦੀ ਹੈ। ਫਿਲਹਾਲ ਦੀ ਘੜੀ ਜਿਹੜੇ ਸਮਾਜ ਸੇਵਕ ਸਾਨੂੰ ਇੱਥੇ ਲੈ ਕੇ ਪਹੁੰਚੇ ਨੇ, ਜਿਨ੍ਹਾਂ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਤੇ ਨਸ਼ਾ ਚੱਲਦਾ ਤਾਂ ਲਾਗੇ ਥਾਣਾ, ਤਾਂ ਉਹਦੇ ਬਾਰੇ ਕਿਤੇ ਨਾ ਕਿਤੇ ਚਾਨਣਾ ਜ਼ਰੂਰ ਪਾਇਆ ਗਿਆ ਵਾ ਕਿ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਹੈ, ਪੁਲਿਸ ਕਮਿਸ਼ਨਰ ਨੇ ਜਾਂ ਪੰਜਾਬ ਸਰਕਾਰ ਪੰਜਾਬ ਦੇ ਵੱਲ ਤੇ ਧਿਆਨ ਰੱਖਦੀ ਪਈ ਹੈ, ਜ਼ਿਲ੍ਹਾ ਪ੍ਰਸ਼ਾਸਨ ਗਲੀਆਂ ਗਲੀਆਂ ਦੇ ਵਿੱਚ ਵੀ ਧਿਆਨ ਰੱਖਿਆ ਜਾਵੇ ਉਹਨਾਂ ਵੱਲੋਂ, ਤਾਂ ਜੋ ਨਸ਼ਾ ਜਿਹੜਾ ਵਾ ਜੜੋਂ ਖਤਮ ਕੀਤਾ ਜਾ ਸਕੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।